Sonu Sito Wala, ਜਿਸ ਦਾ ਕਿ ਆਪਾਂ ਦੇਖੀਏ ਪਿਛਲੇ ਦਿਨਾਂ ਤੋਂ ਕਾਫੀ ਉਸ ਦੇ ਅਖਾੜੇ ਆਪਾਂ ਨੂੰ ਸੁਣਨ ਨੂੰ ਮਿਲਦੇ ਆ। ਹੁਣ ਹਾਲ ਹੀ ਵਿੱਚ Sonu Sito Wala ਨੇ ਚਾਦਰਾ ਲਾ ਕੇ ਇੱਕ ਗਾਣਾ ਸੁਣਾਇਆ, ਜੋ ਕਿ ਕਹਿੰਦਾ ਮੇਰਾ ਆਪਣਾ ਹੀ ਲਿਖਿਆ ਹੈ, ਜੋ ਕਿ ਸੋਸ਼ਲ ਮੀਡੀਆ ਉੱਪਰ Sonu Sito Wala ਅੱਜ ਕੱਲ੍ਹ ਕਾਫੀ ਜ਼ਿਆਦਾ ਵਾਇਰਲ ਹੁੰਦਾ ਦਿਖ ਰਿਹਾ ਹੈ। ਤਰ੍ਹਾਂ ਤਰ੍ਹਾਂ ਦੇ ਗਾਣੇ ਗਾਉਂਦਾ ਹੋਇਆ ਵੀ Sonu Sito Wala ਤੁਹਾਨੂੰ ਦਿਖੇਗਾ। ਆਓ ਤੁਸੀਂ ਵੀ ਦੇਖੋ Sonu Sito Wala ਦਾ ਉਹ ਲਾਈਵ ਸ਼ੋਅ, ਜਿਸ ਵਿੱਚ ਉਹ ਸਾਰੀ ਆਡੀਅੰਸ ਨੂੰ ਦੇਖੋ ਕਿੰਨਾ ਐਂਟਰਟੇਨ ਵੀ ਕਰ ਰਿਹਾ ਹੈ।
ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ, ਉਹ ਗਲੀ ਤੇਰੇ ਵਿੱਚ ਘੇਰ ਲਿਆ ਦਿਲ ਪੈਂਡਰੀ ਯਾਰਾਂ ਦਾ। ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ, ਗਲੀ ਤੇਰੇ ਵਿੱਚ ਘੇਰ ਲਿਆ ਦਿਲ ਪੈਂਡਰੀ ਯਾਰਾਂ ਦਾ। ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ ਤਾਂ ਜਾ ਖੜੀਦਾ ਸੀ। ਓਕੇ ਓਕੇ ਵੀਰੇ।
G Khan ਨੇ ਵੀ ਇਸ ਸ਼ੋਅ ਤੋਂ ਬਾਅਦ ਯੂਕੇ ਜਾ ਕੇ Sonu Sito Wala ਦਾ ਨਾਂ ਸਟੇਜ ਉੱਪਰ ਲਿਆ ਤੇ ਕਿਹਾ ਕਿ ਮੈਨੂੰ ਤਾਂ ਯਾਰ Sonu Sito Wala ਬਹੁਤ ਵਧੀਆ ਲੱਗਦਾ ਏ ਤੇ Sonu Sito Wala ਪਹਿਲਾ ਇਨਸਾਨ ਆਂਦਾ ਜਿਹਨੇ ਮੇਰਾ ਨਾਮ ਹੀ ਚੇਂਜ ਕਰ ਦਿੱਤਾ ਏ। ਆਓ ਤੁਸੀਂ ਵੀ ਦੇਖੋ G Khan ਦੀ ਉਹ ਵੀਡੀਓ। ਜੇਕਰ ਤੁਸੀਂ ਵੀ Sonu Sito Wala ਦੀ ਸਪੋਰਟ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।
ਬਣਾ ਦੋ ਗੱਲ ਦੱਸਣਾ ਪੂਰੀ। ਇੱਕ ਵਾਰੀ Sonu Sito ਵਾਲੇ ਦੇ ਨਾਂ ਤੇ ਵੀ ਤਾੜੀਆਂ। ਵਧੀਆ ਯਾਰ, ਮੈਨੂੰ ਵਧੀਆ ਲੱਗਦਾ। ਉਹ ਪਹਿਲਾ ਬੰਦਾ ਜਿਹਨੇ ਮੇਰਾ ਨਾਂ ਚੇਂਜ ਕੀਤਾ, G Khan ਤੋਂ ਜੀਨ ਖਾਨ ਕਰਦਾ ਉਹਨੇ। ਅਰੇ ਹੁਣ ਥੱਲੇ ਮੇਰੀ ਪੋਸਟ ਤੇ ਕਮੈਂਟ, ਨਾਈਸ G Khan ਭਾਜੀ, ਜੀਨ ਖਾਨ ਭਾਜੀ। ਚਲੋ ਸਾਰੇ ਭਰਾਵਾਂ ਦਾ thank you ਆ, ਪ੍ਰਤਾਪ ਵੀਰਾ, ਬਿੱਲਾ ਭਾਜੀ।